ਵਿਧਾਨ ਸਭਾ ਹਲਕਾ ਸੁਲਤਾਨਪੁਰ ਲੋਧੀ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਸੱਜਣ ਸਿੰਘ ਚੀਮਾ ਵੱਲੋਂ ਇੱਕ ਹਫ਼ਤਾ ਪਹਿਲਾਂ ਦਫ਼ਤਰ ਮਾਰਕੀਟ ਕਮੇਟੀ ਸੁਲਤਾਨਪੁਰ ਲੋਧੀ ਦੇ ਮੀਟਿੰਗ ਹਾਲ ਵਿਖੇ ਪ੍ਰੈਸ ਕਾਨਫਰੰਸ ਕਰਕੇ ਹਲਕਾ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਨੂੰ ਚੈਲੰਜ ਕੀਤਾ ਸੀ ਕਿ ਉਹ ਮੇਰੇ ਖਿਲਾਫ ਬੀਡੀਪੀਓ ਤੋਂ 1 ਲੱਖ ਰੁਪਏ ਲੈਣ ਵਗੈਰਾ ਦੇ ਦੋਸ਼ ਸਾਬਤ ਕਰਨ ਲਈ 11 ਫਰਵਰੀ ਨੂੰ ਸਵੇਰੇ 9 ਵਜੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਰਵ ਉੱਤਮ ਅਸਥਾਨ ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਆ ਜਾਣ ਤੇ ਸਹੁੰ ਦੇਣ, ਮੈਂ ਵੀ ਸਹੁੰ ਖਾਵਾਂਗਾ। ਅੱਜ ਉਸੇ ਸਥਾਨ ਮੁਤਾਬਕ ਸੱਜਣ ਸਿੰਘ ਚੀਮਾ ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਬੜੀ ਸ਼ਰਧਾ ਨਾਲ ਨਤਮਸਤਕ ਹੋਏ ਅਤੇ ਸਹੁੰ ਚੁੱਕਦੇ ਹੋਏ ਕਿਹਾ ਕਿ ਪਿਛਲੇ 9 ਸਾਲਾਂ ਦੌਰਾਨ ਉਹਨਾਂ ਅਗਰ ਕਿਸੇ ਅਧਿਕਾਰੀ ਕੋਲੋਂ 1 ਰੁਪਿਆ ਵੀ ਲਿਆ ਹੋਵੇ ਤਾਂ ਪਰਮਾਤਮਾ ਦੇਖ ਲਵੇ।
ਸਰ ਦੇਖੋ ਜੀ, ਪਹਿਲੋਂ ਤੇ ਮੈਂ ਤੁਹਾਡਾ ਸਾਰਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਦੂਸਰੀ ਬੇਨਤੀ ਇਹ ਕਿ ਜਿਹੜਾ ਤੁਸੀਂ ਸਵਾਲ ਕੀਤਾ ਵਾ ਕਿ ਸੱਜਣ ਸਿੰਘ ਚੀਮਾ ਜੀ ਦੀ ਸਿਆਸਤ, ਇਹ ਤੇ ਸਿਆਸਤ ਨੂੰ ਬਿਲਕੁਲ ਵੀ ਨਹੀਂ ਕਰਦੇ। ਇਹ ਤੇ ਹਰ ਪਿੰਡ ਦੇ ਵਿੱਚ ਇਹੋ ਜਿਹੀ ਸਿਆਸਤ ਬਣਾ ਰਹੇ ਕਿ ਹਰ ਭਾਈਚਾਰੇ ਨੂੰ ਨਾਲ ਜੋੜ ਰਹੇ ਆ, ਖੇਡਾਂ ਪ੍ਰਤੀ ਲੋਕਾਂ ਨੂੰ ਉਤਸ਼ਾਹਿਤ ਕਰ ਰਹੇ ਆ। ਇਹਨਾਂ ਨੇ ਕਦੀ ਨਹੀਂ ਕਿਹਾ ਕਿ ਉਸ ਬੰਦੇ ਨੂੰ ਨਹੀਂ ਕੰਮ ਕਰਨਾ, ਉਸ ਦਾ ਨਹੀਂ ਕਰਨਾ। ਕਹਿੰਦੇ ਆਪਾਂ ਹਰ ਇੱਕ ਦੇ ਕੰਮ ਕਰਨੇ, ਹਰ ਪਿੰਡ ਦਾ ਵਿਕਾਸ ਕਰਨਾ ਵਾ ਔਰ ਅਸੀਂ ਮਤਲਬ ਕਿ ਇੱਕ ਨਵੀਂ ਜਿਹੜੀ ਰਣਨੀਤੀ ਦੇ ਹਿਸਾਬ ਨਾਲ ਚੱਲਦੇ। ਇਹ ਪੁਰਾਣੇ ਲੀਡਰਾਂ ਵਾਂਗੂ ਨਹੀਂ ਕਰਦੇ ਜੀ।
ਭ੍ਰਿਸ਼ਟਾਚਾਰ ਦੇ ਕੋਈ ਦੋਸ਼ ਲਾਏ ਆ ਕੋਈ ਵਿਰੋਧੀ ਧਿਰ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਦੋਸ਼ ਹੀ ਲਾਏ ਆ, ਕੋਈ ਪ੍ਰੂਫ ਤੇ ਨਹੀਂ ਆਇਆ। ਜੇ ਕੋਈ ਪ੍ਰੂਫ ਆਉਂਦਾ ਫਿਰ ਆਪਾਂ ਕਹਿ ਸਕਦੇ ਸੀ। ਸਾਨੂੰ ਤੇ ਇੰਨਾ ਚਿਰ ਹੋ ਗਿਆ ਨਾਲ ਰਹਿੰਦਿਆਂ ਨੂੰ, ਸਾਨੂੰ ਤੇ ਅਜੇ ਤੱਕ ਕੋਈ ਲੱਗਾ ਨਹੀਂ ਜੀ ਇਹੋ ਜਿਹੀ ਗੱਲਬਾਤ। ਦੇਖੋ ਜੀ, ਉੱਥੇ ਸੰਗਤ ਦਾ ਤੁਸੀਂ ਆਪ ਮੀਡੀਆ ਵਾਲੇ ਵੀਰ ਵੇਖ ਕੇ ਦੱਸ ਸਕਦੇ ਹੋ ਕਿੰਨੀ ਸੰਗਤ ਦਾ ਠਾਠਾਂ ਮਾਰਦਾ ਇਕੱਠ ਸੀਗਾ। ਵੀ ਚੀਮਾ ਸਾਹਿਬ ਨੇ ਤਾਂ ਕਿਹਾ ਵੀ ਅਸੀਂ ਤੇ ਲਓ ਜੀ ਆਪਣੇ ਦਿੱਤੇ ਟਾਈਮ ਤੇ ਪਹੁੰਚ ਗਏ ਆ ਔਰ ਰਾਣਾ ਜੀ ਨੇ ਇਹ ਵੀ ਕਿਹਾ ਸੀਗਾ ਵੀ ਜੇ ਭਾਈ ਤੁਸੀਂ ਟਾਈਮ ਚੇਂਜ ਕਰਨਾ ਚਾਹੁੰਦੇ ਹੋ, ਸਾਨੂੰ ਦੱਸ ਦਿਓ, ਵੀ ਜੇ ਤੁਸੀਂ ਬਿਜ਼ੀ ਹੈ ਤਾਂ ਅਸੀਂ ਟਾਈਮ ਵੀ ਚੇਂਜ ਕਰ ਦਾਂਗੇ, ਪਰ ਅਸੀਂ ਆਪਣੇ ਪੂਰੇ ਦਿੱਤੇ ਹੋਏ ਟਾਈਮ ਤੇ ਜ਼ਰੂਰ ਬੇਰ ਸਾਹਿਬ ਪਹੁੰਚੇ ਆ, ਸਾਰੀ ਸੰਗਤ ਨਾਲ ਲੈ ਕੇ ਪਹੁੰਚੇ ਆ ਜੀ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਪਿੰਡ ਦਬੋਲੀਆਂ ਦਾ ਮੈਂ ਸਰਪੰਚ ਹਾਂ ਜੀ। ਮੈਂ ਅੱਜ ਜਿਸ ਸਬੰਧ ਦੇ ਵਿੱਚ ਇਕੱਠੇ ਹੋਏ ਸੀਗੇ ਜੀ, ਇਮਾਨਦਾਰੀ ਦੀ ਤੇ ਭ੍ਰਿਸ਼ਟਾਚਾਰ ਦੀ ਲੜਾਈ ਆ, ਉਹਦੇ ਵਿੱਚ ਉਸੇ ਸਬੰਧ ਵਿੱਚ ਅੱਜ ਇਕੱਠੇ ਹੋਏ ਆ ਜੀ। ਉਹਨਾਂ ਨੇ ਬਲੇਮ ਲਾਇਆ ਸੀਗਾ ਕਿ ਚੀਮਾ ਸਾਹਿਬ ਬੀਡੀਓ ਸਾਹਿਬ ਕੋਲੋਂ ਲੱਖ ਲੱਖ ਰੁਪਈਆ ਲੈ ਲੈਂਦੇ ਆ ਤੇ ਅਸੀਂ ਅੱਜ ਗੁਰੂ ਘਰ ਸਾਰੇ ਪਹੁੰਚੇ ਸੀਗੇ ਕਿ ਆਜੋ ਜੀ, ਜਿਹਨੂੰ ਸ਼ੱਕ ਆ ਇਮਾਨਦਾਰੀ ਤੇ ਚੀਮਾ ਸਾਹਿਬ ਦੀ, ਗੁਰੂ ਘਰ ਆ ਕੇ ਆਪਣੇ ਨਿਤਾਰਾ ਹੋ ਜਾਊਗਾ। ਤੇ ਚੀਮਾ ਸਾਹਿਬ ਦੀ ਮੈਂ ਸੋਚ ਤੁਹਾਨੂੰ ਦੱਸ ਦੇਣਾ ਕਿ ਉਹ ਕਿੱਦਾਂ ਦੇ ਇਨਸਾਨ ਆ, ਕਿਉਂਕਿ ਅਸੀਂ ਪਿੰਡ ਦੇ ਵਿੱਚ ਮੈਰਾਥਨ ਕਰਾਈ ਸੀ ਕਿ ਬੱਚਿਆਂ ਦੇ ਚੰਗੇ ਭਵਿੱਖ ਲਈ, ਚੰਗੀ ਸਿਹਤ ਲਈ, ਠੀਕ ਹੈ ਜੀ। ਇੱਕ ਪਾਸੇ ਤਾਂ ਅਸੀਂ ਖੇਡਾਂ ਵੱਲ ਜੋੜ ਰਹੇ ਆ ਤੇ ਇੱਕ ਬੰਨੇ ਨਸ਼ਾ ਵੰਡ ਕੇ ਉਹ ਨਸ਼ਿਆਂ ਵੱਲ ਜੋੜ ਰਹੇ ਆ। ਤੁਲਨਾ ਆਪੇ ਕਰ ਲਿਓ ਜੀ ਕਿ ਨਸ਼ੇ ਜ਼ਰੂਰੀ ਆ ਕਿ ਖੇਡਾਂ ਜ਼ਰੂਰੀ ਆ। ਬੱਚਿਆਂ ਨੂੰ ਪੜ੍ਹਾਈ ਵੱਲ ਲਾ ਰਹੇ ਆ, ਉਹ ਗੁੰਡਾਗਰਦੀ ਵੱਲ ਲਾ ਰਹੇ ਆ। ਮਤਲਬ ਦੇਖ ਲਓ ਜੀ ਕਿਹੜੀ ਚੀਜ਼ ਸਾਨੂੰ ਲੋੜ ਆ। ਤੇ ਚੀਮਾ ਸਾਹਿਬ ਕੰਮ ਕਰਾਉਂਦੇ ਆਪ, ਹਲਕੇ ਦੇ ਵਿੱਚ ਰਹਿੰਦੇ ਆ, ਉਹ ਨਾ ਤੇ ਕਿਸੇ ਅਫਸਰ ਨੂੰ ਖਾਣ ਦਿੰਦੇ ਆ ਤੇ ਨਾ ਆਪ ਖਾਂਦੇ ਆ। ਦੂਜੇ ਬੰਨੇ ਸਾਰਾ ਕੁਝ ਚੱਲਦਾ ਵਾ। ਤੇ ਹੁਣ ਇਹਦੇ ਵਿੱਚ ਤੁਲਨਾ ਇਹੀ ਚੀਜ਼ ਦੀ ਆ ਕਿ ਸਾਨੂੰ ਇਮਾਨਦਾਰੀ ਦੀ ਲੋੜ ਆ ਜਾਂ ਵੱਡੇ ਪੈਸੇ ਵਾਲੇ ਬੰਦੇ ਦੀ ਲੋੜ ਆ। ਤੇ ਮੈਂ ਸਾਰਿਆਂ ਨੂੰ ਇੱਕ ਅਪੀਲ ਕਰਦਾ ਵਾਂ ਕਿ ਜਿੱਦਾਂ ਦਾ ਸਾਨੂੰ ਸੁਲਤਾਨਪੁਰ ਦੇ ਵਿੱਚ ਲੀਡਰ ਮਿਲਿਆ ਸਰਦਾਰ ਸੱਜਣ ਸਿੰਘ ਚੀਮਾ ਜੀ, ਸਾਰਿਆਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਵਾ। ਚੰਗੀ ਸੋਚ ਦੇ ਮਾਲਕ ਆ ਤੇ ਚੰਗੇ ਕੰਮ ਕਰਦੇ ਆ। ਤੇ ਦੂਜੇ ਬੰਨੇ ਤੁਹਾਨੂੰ ਸਾਰਿਆਂ ਨੂੰ ਪਤਾ ਕਿੱਦਾਂ ਦੇ ਅੱਡੇ ਬਣੇ ਪਏ ਆ, ਨਸ਼ਿਆਂ ਦੇ ਅੱਡੇ ਪਿੰਡਾਂ ਪਿੰਡਾਂ 'ਚ ਬਣੇ ਪਏ ਆ। ਤੇ ਇਹਨਾਂ ਨੇ ਆਪਣੇ ਤੌਰ ਤੇ ਨਿੱਜੀ ਬਹੁਤ ਸਾਰੇ ਆਪਣੇ ਪਾਰਟੀ ਦਾ ਤਾਂ ਹੈਗਾ ਹੀ ਹੈਗਾ ਕਿ ਸਰਕਾਰ ਆ, ਨਿੱਜੀ ਇਹਨਾਂ ਦੇ ਇੰਨੇ ਰਿਲੇਸ਼ਨ ਆ ਸਾਰੇ ਅਫਸਰਾਂ ਨਾਲ, ਸਾਰਿਆਂ ਨਾਲ, ਕਿਉਂਕਿ ਉਹ ਐਸਐਸਪੀ ਰਹੇ ਆ, ਸਾਰਿਆਂ ਨੂੰ ਪਤਾ ਵਾ ਕੰਮ ਕਰਨ ਦਾ, ਕਿੱਦਾਂ ਕਿਸੇ ਕੋਲ ਕੰਮ ਲੈਣਾ, ਕਿੱਦਾਂ ਕਰਾਉਣਾ ਵਾ। ਇਸ ਕਰਕੇ ਸਾਰਿਆਂ ਦੇ ਕੰਮ ਬੜੇ ਸਮੂਥਲੀ ਤਰੀਕੇ ਨਾਲ ਹੁੰਦੇ ਆ। ਤੇ ਕਿਸੇ ਦੇ ਹਲਕੇ 'ਚ ਜਾ ਕੇ ਨਹੀਂ ਕਹਿੰਦੇ ਆਹ ਮੈਂ ਕੰਮ ਕਰਾਇਆ ਵਾ, ਆਪਦੇ ਹਲਕੇ 'ਚ ਕਹਿੰਦੇ ਆ ਕਿ ਮੈਂ ਆਪਣੇ ਕੰਮ ਕਰਾਉਂਦਾ ਪਿਆ ਵਾਂ, ਤੇ ਔਰ ਕਰਦੇ ਵੀ ਪਏ ਆ। ਸਾਰੇ ਪਿੰਡਾਂ ਦੇ ਵਿੱਚ ਛੱਪੜਾਂ ਦੇ ਕੰਮ ਚੱਲ ਰਹੇ ਆ, ਹਲਕੇ ਦੇ ਵਿੱਚ ਰਸਤੇ ਲੱਗ ਰਹੇ ਆ। ਮਤਲਬ ਕਿਸੇ ਨੂੰ ਵੀ, ਕੋਈ ਵੀ ਸਰਪੰਚ, ਮੈਂਬਰ, ਕੋਈ ਵੀ ਬੰਦਾ ਆਉਂਦਾ ਵਾ, ਉਹਦੇ ਕੰਮ ਬਹੁਤ ਤਰੀਕੇ ਨਾਲ ਕਰਦੇ ਪਏ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਚੰਗੀ ਤੇ ਇਮਾਨਦਾਰੀ ਨਾਲ ਰਾਜਨੀਤੀ ਕਰਨ ਵਾਲੇ ਸਾਡੇ ਕੋਲ ਲੀਡਰ ਆ, ਉਹਨਾਂ ਦਾ ਸਾਥ ਦਿਓ ਸਾਰੇ ਜਾਣੇ। ਇੰਨੀਆਂ ਹੀ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇੰਦਰ ਪ੍ਰਤਾਪ ਸਿੰਘ ਰਾਣਾ ਆਪਣੇ ਐਮਐਲਏ ਹਲਕਾ ਸੁਲਤਾਨਪੁਰ ਲੋਧੀ, ਉਹਨਾਂ ਸਰਦਾਰ ਸੱਜਣ ਸਿੰਘ ਜੀ ਚੀਮਾ, ਉਹਨਾਂ ਤੇ ਬਲੇਮ ਲਾਇਆ ਸੀ ਵੀ ਝੂਠ ਦਾ, ਜਿੱਦਾਂ ਕਹਿੰਦੇ ਹੁੰਦੇ ਵੀ ਕੋਈ ਨੱਕਾ ਨਹੀਂ ਹੁੰਦਾ, ਉਹਨਾਂ ਝੂਠਾ ਹੀ ਬਲੇਮ ਲਾਤਾ ਵੀ ਜੋ ਸੱਜਣ ਸਿੰਘ ਚੀਮਾ ਵਾ, ਇਹ ਅਫਸਰਾਂ ਕੋਲ, ਬੀਡੀਓ ਸਾਹਿਬ ਕੋਲ ਲੱਖ ਰੁਪਈਆ ਲੈਣ ਦਾ, ਹੋਰ ਵੀ ਕਰਪਟ ਆ, ਵੀ ਜਿਹੜਾ ਪਹਿਲਾ ਉਹ ਤੇ ਕਰਪਟ ਹੈਗਾ ਹੀ ਹੈਗਾ, ਇਹ ਉਹਦਾ ਵੀ ਪਿਓ ਆ। ਤੇ ਉਹਦੇ ਵਿੱਚ ਭਾਜੀ ਸਰਦਾਰ ਸੱਜਣ ਸਿੰਘ ਨੇ ਚੈਲੰਜ ਕੀਤਾ ਵੀ ਆਪਾਂ ਹੋਰ ਸਾਰੀਆਂ ਪਾਸੇ ਜਿਹੜਾ ਮੰਨ ਲਓ ਛੱਡ ਦਈਏ ਤੇ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦੀ ਛੋਹ ਪ੍ਰਾਪਤ ਧਰਤੀ, ਬਹੁਤ ਤਗੜਾ ਗੁਰਦੁਆਰਾ ਬੇਰ ਸਾਹਿਬ, ਵੀ ਆਪਾਂ ਉੱਥੇ ਚੱਲ ਚਲੀਏ। ਉਹਨਾਂ 11 ਤਰੀਕ 9 ਵਜੇ ਦਾ ਟਾਈਮ ਦਿੱਤਾ ਸੀ ਵੀ ਉੱਥੇ ਸੱਚ ਝੂਠ ਦਾ ਜਿਹੜਾ ਉਹ ਨਿਤਾਰਾ ਹੋ ਜਾਊਗਾ, ਵੀ ਤੂੰ ਉੱਥੇ ਆ ਜਾ। ਪਰ 9 ਵਜੇ ਜਿਹੜੀ ਪਾਰਟੀ ਦੇ ਜਿੰਨੇ ਵੀ ਵਰਕਰ ਆ ਸਰਦਾਰ ਸੱਜਣ ਸਿੰਘ ਦੇ, ਉਹ ਸਾਰੇ ਪਹੁੰਚ ਗਏ। 1.5 ਘੰਟਾ ਵੇਟ ਕੀਤੀ ਆ ਵੀ ਕੋਈ ਨਹੀਂ ਆਇਆ। ਤੇ ਭਾਜੀ ਹੁਣਾਂ ਇਹ ਵੀ ਕਿਹਾ ਵੀ ਜੇ ਫੇਰ ਵੀ ਮੰਨ ਲਓ ਕਿਸੇ ਦਿਨ ਸਾਨੂੰ ਤੂੰ ਟਾਈਮ ਦੇਵੇਂਗਾ ਤਾਂ ਅਸੀਂ ਤੁਹਾਡੇ ਕੋਲ 5-7 ਮਿੰਟਾਂ ਦੇ ਵਿੱਚ ਜ਼ਰੂਰ ਉੱਥੇ ਪਹੁੰਚਾਂਗੇ। ਤੇ ਉਸ ਜਿੰਨਾ ਹੈਗਾ ਸਾਰਾ ਝੂਠ ਆ, ਝੂਠ ਦਾ ਪਰਦਾ ਫਾਸ਼ ਹੋ ਗਿਆ। ਤੇ ਇਹਨੇ ਹੁਣ 25 ਸਾਲ ਇਹਦੇ ਪਿਓ ਨੇ ਰਾਜ ਕੀਤਾ। 25 ਸਾਲਾਂ ਦੇ ਵਿੱਚ ਕੋਈ ਇੱਕ ਕੰਮ ਜਾਂ ਕੋਈ ਦਿਖਾ ਦਿਓ ਮੈਂ ਕਪੂਰਥਲੇ ਜ਼ਿਲ੍ਹੇ ਦੇ ਵਿੱਚ, ਸ਼ਹਿਰ ਦੇ ਵਿੱਚ ਵੀ ਆਹ ਚੀਜ਼ ਆਂਦੀ ਆ। ਕੋਈ ਇੱਕ ਚੀਜ਼ ਵੀ ਦਿਖਾ ਦਿਓ 25 ਸਾਲਾਂ ਦੇ ਵਿੱਚ ਵੀ ਮੈਂ ਡਿਵੈਲਪਮੈਂਟ ਦਾ ਕੋਈ ਕੰਮ ਕੀਤਾ। ਸਾਰਾ ਝੂਠ ਦਾ ਤੇ ਨਸ਼ੇ ਦਾ ਪਵੰਦਾ ਜਿਹੜਾ ਉਹ ਬੁਣ ਕੇ ਇਲੈਕਸ਼ਨਾਂ ਲੜਦਾ ਵਾ ਤੇ ਇਹੋ ਹੀ ਗੱਲਾਂ ਵਾ।
ਹਾਂਜੀ ਚੀਮਾ ਸਾਹਿਬ, ਕਿਸ ਸੰਬੰਧੀ ਪੀਸੀ ਕਰ ਰਹੇ ਹੋ?
ਦੇਖੋ, 4 ਤਰੀਕ ਨੂੰ ਸਾਡੇ ਜਿਹੜੇ ਐਮਐਲਏ ਸਾਹਿਬ ਨੇ, ਸਰਦਾਰ ਇੰਦਰ ਪ੍ਰਤਾਪ ਸਿੰਘ ਜੀ ਰਾਣਾ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਤੇ ਇੱਕ ਐਲੀਗੇਸ਼ਨ ਲਾਇਆ ਕਿ ਇਹ ਪਹਿਲੇ ਐਮਐਲਏ ਨਾਲੋਂ ਵੀ ਹੱਦਾਂ ਟੱਪ ਗਿਆ ਔਰ ਇਹ ਬਹੁਤ ਜ਼ਿਆਦਾ ਕਰਪਸ਼ਨ ਕਰਦਾ ਹੈ ਔਰ ਬੀਡੀਓ ਕੋਲੋਂ ਜਿਹੜਾ ਉਹ ਲੱਖ ਰੁਪਈਆ ਇਦਾਂ ਹੀ ਫੜ ਲੈਂਦਾ ਹੈ। ਸੋ ਉਸ ਟਾਈਮ ਦੇ ਉੱਤੇ ਮੈਂ ਹੁਣ ਇੱਕ ਸਟੇਟਮੈਂਟ ਦੇ ਦਿਆਂ ਢਿੱਲੀ ਜਿਹੀ ਵੀ ਹਾਂ, ਮੈਂ ਨਹੀਂ ਜੀ ਲੈਂਦਾ, ਉਹਦੇ ਵਿੱਚ ਲੋਕਾਂ ਨੂੰ ਡਾਊਟ ਰਹਿ ਜਾਂਦਾ ਹੈ। ਮੈਂ ਇੱਕ ਵਾਰੀ ਕਲੀਅਰ ਕਰਨਾ, ਮੈਨੂੰ ਆਪਣੀ ਇਮਾਨਦਾਰੀ ਦੇ ਜ਼ਿਆਦਾ ਸਬੂਤ ਨਹੀਂ ਦੇਣ ਦੀ ਲੋੜ। ਮੈਂ ਇੱਕ ਵਾਰੀ ਕਲੀਅਰ ਕਰਨਾ ਸੀ ਵੀ ਜੇ ਤੂੰ ਹੁਣ ਹੈਗੀ ਤੇਰੇ 'ਚ ਅਣਖ ਗੈਰਤ ਕੁਛ ਹੈਗੀ ਹੈ ਤੇ ਉੱਥੇ ਆ ਜਾ ਗੁਰਦੁਆਰਾ ਸਾਹਿਬ। ਮੈਂ ਟਾਈਮ ਦਿੱਤਾ ਸੀਗਾ ਬੇਰ ਸਾਹਿਬ ਗੁਰਦੁਆਰਾ ਸਾਹਿਬ, 11 ਤਰੀਕ ਸਵੇਰੇ 9 ਵਜੇ ਦਾ ਟਾਈਮ ਦਿੱਤਾ ਸੀਗਾ ਵੀ ਤੈਨੂੰ ਮੈਸੇਜ ਤੇ ਪਹੁੰਚ ਜਾਣਾ ਤੇ ਤੂੰ ਉੱਥੇ ਆ ਜਾਈਂ, ਤੂੰ ਮੈਨੂੰ ਇਹ ਕਹਿ ਦੇ ਉੱਥੇ ਖੜੇ ਹੋ ਕੇ ਕਿ ਮੈਂ ਕਰਪਸ਼ਨ ਕਰਦਾ। ਤੇ ਮੈਂ ਗੁਰਦੁਆਰਾ ਸਾਹਿਬ ਜਾ ਕੇ ਕਿਹਾ ਕਿ ਪਿਛਲੇ 9-10 ਸਾਲ ਤੋਂ ਮੈਂ ਇਸ ਹਲਕੇ 'ਚ ਵਿਚਰ ਰਿਹਾ, ਕੱਲਾ ਬੀਡੀਓ ਤੇ ਛੱਡੋ, ਇੱਕ ਵੀ ਅਫਸਰ ਜੇ ਮੈਂ ਇੱਕ ਪੈਸਾ ਕਦੇ ਲਿਆ ਹੋਵੇ ਜਾਂ ਕਿਸੇ ਪਬਲਿਕ ਦੇ ਬੰਦੇ ਕੋਲੋਂ ਕੋਈ ਕੰਮ ਕਰਾਉਣ ਦਾ ਮੈਂ ਪੈਸਾ ਲਿਆ ਹੋਵੇ, ਸਾਰੀ ਸੰਗਤ ਤੁਹਾਡੇ ਰਾਹੀਂ ਇਹ ਸੁਣਦੀ ਹੈ ਮੈਨੂੰ, ਤੇ ਮੈਂ ਦੇਣਦਾਰ ਹਾਂ। ਮੈਂ ਗੁਰਦੁਆਰਾ ਸਾਹਿਬ ਜਾ ਕੇ ਕਿਹਾ ਵੀ ਮੈਂ ਇੱਕ ਪੈਸਾ ਨਹੀਂ ਲਿਆ ਉੱਥੇ ਜਾ ਕੇ, ਤੇ ਮਤਲਬ 2 ਘੰਟੇ ਮੈਂ ਬੈਠਾ ਰਿਹਾ ਤੇ ਮੈਂ ਗੁਰਦੁਆਰਾ ਸਾਹਿਬ ਜਾ ਕੇ ਹਾਂਜੀ।
ਬੇਰ ਸਾਹਿਬ ਜੀ ਦੀ ਗੱਲ? ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜਾ ਕੇ?
ਬੇਰ ਸਾਹਿਬ ਬੈਠੇ ਸੀਗੇ ਜੀ।
ਠੀਕ ਹੈ ਜੀ।
ਪਹਿਲਾਂ ਅਸੀਂ ਅੰਦਰ ਮੱਥਾ ਟੇਕ ਕੇ, ਪ੍ਰਸ਼ਾਦ ਕਰਾ ਕੇ ਅਸੀਂ ਬੈਠੇ ਰਹੇ ਹਾਂ ਬਾਹਰ। ਫਿਰ ਸੰਗਤ ਜ਼ਿਆਦਾ ਆ ਗਈ ਸੀ, ਅਸੀਂ ਬਾਹਰ ਬੈਠ ਗਏ ਸੀਗੇ। ਅਸੀਂ 2 ਘੰਟੇ ਵੇਟ ਕਰਦੇ ਰਹੇ ਹਾਂ। ਉਸ ਤੋਂ ਬਾਅਦ ਅਸੀਂ ਇੱਧਰ ਆਏ ਹਾਂ, ਪਰ ਉਹ ਪਹੁੰਚੇ ਨਹੀਂ ਹੈ। ਉਹਨਾਂ ਨੂੰ ਮੈਂ ਕਿਹਾ ਸੀ ਤੁਸੀਂ ਵੀ ਪਹੁੰਚੋ, ਤੁਸੀਂ ਵੀ ਦੱਸੋ ਆਪਣਾ ਆਪ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਗਲਤ ਕਰ ਰਹੇ ਹੋ, ਫਿਰੌਤੀਆਂ ਵਾਲਾ ਕੰਮਾਂ ਦੇ ਵਿੱਚ, ਨਸ਼ਿਆਂ ਦੇ ਵਿੱਚ, ਹੇਰਾ ਫੇਰੀਆਂ, ਹੋਰ ਕਈ ਕੁਝ ਜਿਹੜਾ ਉਹ ਚੱਲ ਰਿਹਾ ਹੈ, ਤੇ ਤੁਸੀਂ ਵੀ ਸਹੁੰ ਖਾਓ ਇੱਥੇ, ਤੇ ਮੈਂ ਤੇ ਸਹੁੰ ਖਾਨਾ ਵਾਂ। ਅੱਛਾ, ਦੂਸਰੀ ਗੱਲ ਇਹ ਹੈ ਕਿ ਇਹਨੇ ਮੇਰੇ ਤੇ ਜਿਹੜਾ ਇਲਜ਼ਾਮ ਲਾਇਆ, ਉਹਦੇ ਵਿੱਚ ਹੁਣ ਮੈਂ ਦੁਬਾਰਾ ਫਿਰ ਕਹਿਣਾ ਵਾਂ, ਉਹਨੂੰ ਪ੍ਰੂਵ ਕਰਨ ਵਾਸਤੇ ਦੁਬਾਰਾ ਉੱਥੇ ਚੱਲ ਜਾਵੇ ਗੁਰਦੁਆਰਾ ਸਾਹਿਬ ਔਰ ਟਾਈਮ ਮੈਨੂੰ ਦੇ ਦੇ, ਮੈਂ ਫੇਰ ਆ ਜਾਊਂਗਾ। ਉਹ ਹੁਣ ਟਾਈਮ ਦੇਵੇ, ਨਹੀਂ ਤੇ ਉਹਨੂੰ ਮੇਰੇ ਕੋਲ ਮਾਫੀ ਮੰਗਣੀ ਚਾਹੀਦੀ ਹੈ ਕਿ ਮੈਂ ਗਲਤ ਬਿਆਨੀ ਕਰ ਬੈਠਾ ਵਾਂ। ਬਾਕੀ ਮੇਰੇ ਕੋਲ ਇੰਨਾ ਟਾਈਮ ਹੈ ਨਹੀਂ ਹੈ ਜਿਹੜੀਆਂ ਝੂਠ ਬੋਲਦਾ, ਹਰ ਝੂਠ ਦਾ ਮੈਂ ਜਵਾਬ ਦਿਆਂ। ਜਿੱਦਾਂ ਉੱਥੇ ਕਹੀ ਜਾਂਦਾ ਸੀਗਾ ਕਿ ਮੈਂ ਆਹ ਸੜਕਾਂ ਬਣਾ ਰਿਹਾ, ਮੈਂ ਸ਼ਹਿਰ ਦਾ ਡਿਵੈਲਪਮੈਂਟ ਦਾ ਕੰਮ ਕਰ ਰਿਹਾ। ਮੈਂ ਹੁਣ ਹਰ ਉਹਦੇ ਬਿਆਨ ਦੇ ਉੱਤੇ ਮੈਂ ਰਿਐਕਟ ਕਰਾਂ, ਮੈਨੂੰ ਚੰਗਾ ਨਹੀਂ ਲੱਗਦਾ। ਬਾਕੀ ਮੈਂ ਇਹ ਕਹਿਣਾ ਵਾਂ, ਉਹਨੂੰ ਇੱਕ ਮੇਰੀ ਬੇਨਤੀ ਹੈ ਵੀ ਇਸ ਟਾਈਮ ਜਿਸ ਹਿਸਾਬ ਨਾਲ ਉਹ ਕਲੇਮ ਕਰਦਾ ਕਿ ਮੈਂ ਫੰਡ ਲੈ ਕੇ ਆਉਣਾ, ਮੈਂ ਆਹ ਕੰਮ ਕਰਾ ਦਿੰਦਾ, ਮੈਂ ਸੜਕਾਂ ਬਣਾ ਰਿਹਾ ਵਾਂ, ਜਿਹੜਾ ਉਹ ਕਲੇਮ ਕਰਦਾ ਹੈ, ਤੇ ਮੈਂ ਕਹਿੰਦਾ ਆਪਣੇ ਪਿਤਾ ਸਰਦਾਰ ਗੁਰਜੀਤ ਸਿੰਘ ਰਾਣਾ ਹੁਣਾਂ ਦੀ ਥੋੜੀ ਜਿਹੀ ਮਦਦ ਕਰ ਦੇਵੇ ਇਸ ਟਾਈਮ, ਕਿਉਂਕਿ ਉੱਥੇ ਵੀ ਲਿਆ ਦੇਵੇ। ਉੱਥੇ ਤੇ ਬਾਹਲਾ ਬੇੜਾ ਗਰਕਿਆ ਪਿਆ ਸ਼ਹਿਰ ਦਾ। ਇਹਨੇ 25 ਸਾਲ ਦੇ ਵਿੱਚ ਜੋ ਹਾਲਤ ਹੋ ਗਈ ਸ਼ਹਿਰ ਦੀ, ਉਹ ਪਤਾ ਹੀ ਹੈ ਲੋਕਾਂ ਨੂੰ। ਸੋ ਅਸੀਂ ਪੋਜ਼ਿਟਿਵ ਰਾਜਨੀਤੀ ਕਰਦੇ ਹਾਂ। ਅਸੀਂ ਰਾਜਨੀਤੀ ਦੇ ਵਿੱਚ ਅਸੀਂ ਕੁਝ ਇਹ ਨਹੀਂ ਹੈ ਕਿ ਖੱਟਣ ਆਏ ਆ, ਕਮਾਣ ਆਏ ਆ। ਅਸੀਂ ਜਿਹੜਾ ਉਹ ਰਾਜਨੀਤੀ ਦੇ ਵਿੱਚ ਪੱਲਿਓਂ ਪੈਸੇ ਲਾ ਕੇ ਸੇਵਾ ਐਕਚੁਅਲੀ ਕਰ ਰਹੇ ਹਾਂ। ਮੈਂ ਜਦੋਂ ਅਫਸਰ ਵੀ ਸੀਗਾ, 34 ਗਰਾਊਂਡਾਂ, ਸਟੇਡੀਅਮ ਬਣਾਈਆਂ ਨੇ, ਵੱਡੇ ਵੱਡੇ ਖਿਡਾਰੀ ਪੈਦਾ ਕੀਤੇ ਨੇ। ਹਜ਼ਾਰਾਂ ਦੇ ਹਿਸਾਬ ਨਾਲ ਮੈਂ ਬੱਚਿਆਂ ਨੂੰ ਪੜ੍ਹਾਈਆਂ ਦੇ ਵਿੱਚ ਮਦਦ ਕੀਤੀ ਹੈ, ਖੇਡਾਂ ਦੇ ਵਿੱਚ ਮਦਦ ਕੀਤੀ ਹੈ ਔਰ ਉੱਚੇ ਮਕਾਮ ਹਾਸਲ ਕੀਤੇ ਨੇ ਉਹਨਾਂ ਬੱਚਿਆਂ ਨੇ। ਤੇ ਸਿਆਸਤ ਤੇ ਕਦੇ ਚਿੱਤ ਚੇਤਾ ਵੀ ਨਹੀਂ ਸੀ ਮੈਂ ਆ ਜਾਵਾਂਗਾ, ਤੇ ਜਦੋਂ ਸਿਆਸਤ 'ਚ ਆਇਆ, ਇਹੋ ਕੁਛ ਹੀ ਕਰ ਰਹੇ ਆ। ਕਿਤੇ ਟੂਰਨਾਮੈਂਟ ਕਰਾਈਦੇ ਨੇ, ਕਿਤੇ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਾਈਦਾ, ਪੜ੍ਹਾਈ 'ਚ ਮਦਦ ਕਰੀਦੀ ਹੈ। ਇੱਕ ਵੀ ਬੰਦਾ ਕਹਿ ਦੇਵੇ ਕਿ ਨਸ਼ੇ ਵਾਲੇ ਨੂੰ ਮੈਂ ਫੇਵਰ ਕੀਤੀ ਹੈ ਕਦੇ, ਨਾ ਮੇਰਾ ਨਸ਼ੇ ਦੇ ਵਿੱਚ, ਨਾ ਕਿਤੇ ਰੇਤਾ ਦੇ ਵਿੱਚ, ਨਾ ਕਿਸੇ ਹੋਰ ਦੇ ਵਿੱਚ। ਇਹ ਵੀ ਮੈਂ ਸਹੁੰ ਖਾਨਾ ਵਾਂ, ਬੇਰ ਸਾਹਿਬ ਗੁਰਦੁਆਰਾ ਸਾਹਿਬ ਕਿਹਾ, ਕਿਸੇ ਗਲਤ ਕੰਮ ਦੇ ਵਿੱਚ ਮੇਰੀ ਅਗਰ ਸ਼ਮੂਲੀਅਤ ਹੋਵੇ ਤੇ। ਸੋ ਬਾਕੀ ਜਿਹੜੇ ਬਲੇਮ ਇਹਨਾਂ ਨੇ ਲਾਏ ਨੇ, ਅੱਗੋਂ ਆਪ ਤੇ ਇਨਕਮ ਟੈਕਸ ਦਾ ਹੁਣ ਰੇਡ ਹੋਈ ਹੈ ਤੇ ਮੈਂ ਹੈਰਾਨ ਸੀ, ਕੱਲ੍ਹ ਮੈਂ ਪੀਸੀ ਨੇ ਮੈਨੂੰ ਸੁਣਾਈ ਥੋੜ੍ਹੀ ਜਿਹੀ ਕਿਸੇ ਨੇ, ਤੇ ਮੈਂ ਹੈਰਾਨ ਆ। ਉਹ ਕਹਿ ਰਹੇ ਨੇ ਇਹ ਨਿਸ਼ਾਨੀ ਜਿਹੜੀ ਹੈ ਨਾ, ਉਹ ਚੜ੍ਹਾਈ ਦੀ ਨਿਸ਼ਾਨੀ ਹੈ, ਅਸੀਂ ਜਿਹੜੀ ਪ੍ਰੋਗਰੈਸ ਕਰ ਰਹੇ ਹਾਂ ਉਹਦੀ ਨਿਸ਼ਾਨੀ ਹੈ ਜਿਹੜੀ ਰੇਡ ਕਰਦੇ ਆ। ਪਰਮਾਤਮਾ ਇਹਨੂੰ ਪ੍ਰੋਗਰੈਸ ਇਦਾਂ ਦੀ ਬਖਸ਼ੇ। ਰੇਡ ਉਹਨਾਂ ਤੇ ਹੁੰਦੀ ਹੈ ਜਿਹੜੇ ਬੰਦਿਆਂ ਤੇ ਸ਼ੱਕ ਹੋਵੇ ਵੀ ਅੰਦਰ ਚੋਰੀ ਹੋ ਰਹੀ ਹੈ, ਚਾਹੇ ਉਹ ਸੇਬੀ ਹੈ, ਚਾਹੇ ਉਹ ਇਹ ਆਪਣੀ ਇਨਕਮ ਟੈਕਸ ਹੈ, ਚਾਹੇ ਵਿਜੀਲੈਂਸ ਹੈ। ਉਹਨਾਂ ਦੀਆਂ ਰੇਡਾਂ ਕਿਸੇ ਬੇਸ ਦੇ ਆਧਾਰ ਤੇ ਹੁੰਦੀਆਂ ਨੇ। ਬਾਕੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੀ, ਉਹ ਤੇ ਦੱਸਦੇ ਨੇ ਵੀ 6000 ਕਰੋੜ ਦੀ ਟਰਨਓਵਰ ਹੈ, 200 ਕਰੋੜ ਰੁਪਈਆ ਮੈਂ ਇੱਕ ਜਿਹੜੀ ਸਾਡੀ ਮਿੱਲ ਹੈ, ਫੈਕਟਰੀ ਹੈ, ਉਹ ਸਮਾਨ ਖਰੀਦਦੀ ਹੈ। ਹਾਂ, ਬੜੇ ਬੜੇ ਉਹ ਤੇ ਰਿਲੈਕਸ ਨੇ। ਪਰ ਮੈਨੂੰ ਥੋੜ੍ਹਾ ਜਿਹਾ ਲੱਗ ਰਿਹਾ ਸੀਗਾ ਕਿ तुम जो इतना मुस्कुरा रहे हो, कोई गम है जिसको छुपा रहे हो। Thank you.
Property बेचने और खरीदने के लिए संपर्क करें फेयर डील प्रॉपर्टीज।